ਤੇ ਲਗਭਗ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਪਾ ਜਾਣਾ ਵੀਰੇ ਯਾਰ।
ਠੀਕ ਆ, ਲੈ ਵੀ ਆਹ ਹਰਿਆਣੇ ਵਾਲੇ ਗੁਰਮੀਤ
ਖੜ ਖੜ ਇਹਦਾ ਵੀਰੇ ਹਾਂ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਤੇ ਆਹ ਲੰਮੀ ਲੁੰਜੀ ਬੈਠ ਸੱਤਰ ਹਜ਼ਾਰ ਰੁਪਏ ਦੀ ਮਿਲੂ। ਦਿਨ ਬਾਕੀ ਆ ਤੇ ਲੇਵਾ ਜਿਹੜਾ ਹੈਗਾ ਬਾਹਲਾ ਸੋਹਣਾ ਤਿਆਰ ਕੀਤਾ ਇਹ ਤੋਰ ਤਾਰੀ। ਚਲੋ ਮਿੱਤਰੋ, ਆਹ ਬੈਠ ਫੁੱਲ ਬਰੀਡ ਵਾਲੀ ਹੈਗੀ।
ਇਹ ਵੈੜ ਨੇ ਪੱਚੀ ਛੱਬੀ ਲੀਟਰ ਵੀਰੇ ਦੁੱਧ ਕੱਢਿਆ ਵਾ।
ਠੀਕ
ਰੇਟ ਵੀਡੀਓ ਦੇ ਵਿੱਚ ਬਾਈ ਕਮੈਂਟ ਕਰਕੇ ਦੱਸਣਗੇ ਬਾਈ ਦੇ ਰੇਟ ਗਲਤ ਹੈ ਕਿ ਸਹੀ ਹੈ।
ਸਹੀ ਹੈ।
ਹਾਂ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਗੁਰਮੀਤ ਕੋਲੇ ਪਹੁੰਚੇ ਹੋਏ ਆਂਗੇ ਗੁਰੂ ਨਾਨਕ ਡੇਅਰੀ ਫਾਰਮ ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਆਹ ਗਾਵਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਕੱਲੀ ਕੱਲੀ ਗਾਂ ਦੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਰਹੂਗੀ। ਬਾਕੀ ਬਾਈ ਕਹਿੰਦਾ ਰੇਟ ਜਿਹੜੇ ਕਰਨੇ ਆ ਨਾ ਆਪਾਂ ਉਹ ਵੀਡੀਓ ਦੇ ਵਿੱਚ ਹੀ ਕਰਨੇ ਆ ਤੇ ਵਾਜਬ ਰੇਟ ਰਹਿਣਗੇ। ਅੱਜ ਵਾਲੀ ਵੀਡੀਓ ਦੇ ਵਿੱਚ ਸੱਤ ਗਾਵਾਂ ਨੇ, ਸੱਤੇ ਦੀਆਂ ਸੱਤੇ ਤੁਸੀਂ ਇੱਕ ਵਾਰੀ ਨੋਟ ਕਰ ਲਓ, ਫਿਰ ਕੱਲੀ ਕੱਲੀ ਦੀ ਜਾਣਕਾਰੀ ਸਾਂਝੀ ਕਰੀਏ ਆਪਾਂ, ਬਹੁਤਾ ਟਾਈਮ ਨਹੀਂ ਲੈਂਦੇ। ਬਾਕੀ ਬਾਈ ਗੁਰਮੀਤ ਦੇ ਜੇ ਤੁਹਾਨੂੰ ਪਸ਼ੂ ਚੰਗੇ ਲੱਗੇ ਨਾ ਤੇ ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮਦੀਪ। ਸਤਿ ਸ਼੍ਰੀ ਅਕਾਲ
ਬਾਈ ਜੀ, ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਅੱਜ ਸਾਡੇ ਮਤਲਬ ਸਾਨੂੰ ਸੱਦ ਕੇ ਹਨਾ ਤੇ ਜਾਨਵਰ ਦਿਖਾਉਣ ਦਾ ਮੌਕਾ ਦਿੱਤਾ।
ਬਾਈ ਜੀ। Thank you ਬਾਈ ਜੀ। ਪਰ ਬਾਈ ਜੀ ਮੈਂ ਵੀ ਤੁਹਾਡਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਸੀਂ ਇੱਕ ਕਾਲ ਤੇ ਕੀਤੀ ਹੈ ਤੇ ਤੁਸੀਂ ਸਾਡੇ ਕੋਲੇ ਮਿੰਟ ਸਕਿੰਟ ਹੀ ਪਹੁੰਚ ਗਏ ਆ। ਬਹੁਤ ਬਹੁਤ ਤੁਹਾਡਾ ਧੰਨਵਾਦ।
ਠੀਕ ਹੈ ਗੱਲ। ਉਹ ਆਏ ਆ ਗੁਰਮੀਤ, ਜਿਵੇਂ ਮੈਨੂੰ ਐਂ ਦੱਸ ਦੇ ਲੈ, ਦੇਖਣ ਵਾਲੇ ਭਰਾ ਆਖਣਗੇ ਵੀ ਇਹ ਕੀ ਕਹਿੰਦੇ ਆ ਹਨਾ, ਸਬੱਬ ਨਹੀਂ ਸੀ ਬਣਿਆ, ਉਹ ਤਾਂ ਛੇ ਮਹੀਨੇ ਗਏ ਹਨਾ।
ਹਾਂਜੀ ਬਾਈ ਜੀ। ਹਾਂਜੀ ਹਾਂ ਹਾਂ ਛੇ ਮਹੀਨੇ ਹੋ ਗਏ ਬਾਈ ਜੀ ਯਾਰ। ਹਾਂ
ਅੱਛਾ ਗੁਰਮੀਤ, ਜਿੱਥੇ ਆਪਾਂ ਖੜੇ ਆ ਆਪਾਂ ਇਹ ਹਰਿਆਣੇ ਦੇ ਮਤਲਬ ਪਿੰਡ ਰਹਿ ਗਏ ਹਨਾ, ਇਹ ਕਿਹੜਾ ਸਟੇਸ਼ਨ ਪੈਂਦਾ?
ਹਾਂਜੀ ਬਾਈ ਜੀ। ਹਾਂਜੀ ਹਾਂਜੀ। ਇਹ ਸਰ ਜੀ ਆਪਣਾ ਹੈਗਾ ਡਿਸਟ੍ਰਿਕਟ ਸਰਸਾ ਹੈ, ਇਹ ਤਹਿਸੀਲ ਐਲਨਾਬਾਦ ਹੈ ਜੀ ਆਪਣੀ, ਇਹ ਸਿਟੀ ਹੈ ਜੀ ਤਹਿਸੀਲ ਐਲਨਾਬਾਦ।
ਸਰਸਾ। ਅੱਛਾ ਠੀਕ ਹੈ, ਐਲਨਾਬਾਦ ਦੇ ਵਿੱਚ ਖੜੇ ਆ ਮਿੱਤਰੋ ਆਪਾਂ, ਜ਼ਿਲ੍ਹਾ ਪੈਂਦਾ ਇਹਨੂੰ ਸਰਸਾ।
ਹਾਂਜੀ ਹਾਂਜੀ ਹਾਂਜੀ
ਅੱਛਾ ਗੁਰਮੀਤ, ਐਲਨਾਬਾਦ ਆ ਗਿਆ, ਕਾਲਿਆਂ ਵਾਲੀ ਮੰਡੀ ਤੋਂ ਕਿੰਨਾ ਦੂਰ ਆ ਤੇ ਡੱਬ ਵਾਲੀ ਮੰਡੀ ਤੋਂ?
ਹਾਂਜੀ। ਪਚਵੰਜਾ ਕਿਲੋਮੀਟਰ ਹੈ ਜੀ। ਸੱਤਰ ਕਿਲੋਮੀਟਰ ਜੀ।
ਸੱਤਰ ਕਿਲੋਮੀਟਰ, ਸਰਸਾ ਪੰਤਾਲੀ ਕਿਲੋਮੀਟਰ।
ਸਰਸਾ ਪੰਤਾਲੀ ਕਿਲੋਮੀਟਰ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਚਾਲੀ ਕਿਲੋਮੀਟਰ।
ਹਨੂੰਮਾਨਗੜ੍ਹ ਆਪਾਂ ਨੂੰ ਚਾਲੀ ਕਿਲੋਮੀਟਰ ਰਹਿ ਗਿਆ ਜੀ। ਹਾਂਜੀ
ਅੱਛਾ ਗੁਰਮੀਤ ਵੀਰੇ, ਮੈਨੂੰ ਐਂ ਦੱਸ, ਜਿਹੜੇ ਪੰਜਾਬ ਵਾਲੇ ਭਰਾ ਆਪਣੀ ਹੁਣ ਵੀਡੀਓ ਦੇਖੀ ਜਾਂਦੇ ਆ ਤੇ ਤੈਨੂੰ ਪਤਾ ਵੀ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਬਹੁਤ ਪਿਆਰ ਦਿੰਦੇ ਆ ਭਰਾ ਹਨਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ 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 ਹਾਂਜੀ। ਬਹੁਤ ਜ਼ਿਆਦਾ ਦਿੰਦੇ ਜੀ, ਬਹੁਤ ਜ਼ਿਆਦਾ।
ਫਿਰ ਮੈਨੂੰ ਐਂ ਦੱਸ ਵੀ
ਹਾਂਜੀ ਬਾਈ ਜੀ। ਜਿਹੜੇ ਬਾਈ ਜੀ ਮੈਂ ਇੱਕ ਗੱਲ ਕਹਿਣਾ, ਜਿਹੜੇ ਸਰੋਤੇ ਆਪਾਂ ਨੂੰ ਵੇਖੀ ਜਾਂਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂ ਠੀਕ ਹੈ,
ਬਹੁਤ ਬਹੁਤ ਉਹਨਾਂ ਦੀ ਮਿਹਰਬਾਨੀ ਜਿਹੜੇ ਆਪਾਂ ਨੂੰ ਵੇਂਹਦੇ ਆ, ਪਿਆਰ ਕਰਦੇ ਸਰੋਤੇ।
ਸਹੀ ਗੱਲ ਆ,
ਤੇ ਉਹਨਾਂ ਨਾਲ ਵੀ ਆਪਾਂ ਦਿਲੋਂ ਜੋ ਵੀ ਆਪਾਂ ਮਾਲ ਵੇਚਣਾ ਹੈ, ਕਿਸੇ ਨਾਲ ਕੋਈ ਫਰਾਡ ਨਹੀਂ ਕਰਨਾ ਬਾਈ।
ਠੀਕ ਹੈ ਗੱਲ।
ਹਾਂ ਵੀਰੇ।
ਅੱਛਾ ਇਹੀ ਮੈਂ ਤੈਨੂੰ ਪੁੱਛਣੀ ਚਾਹੁੰਦਾ ਸੀ ਗੱਲ ਵੀ ਮਤਲਬ ਕਿਵੇਂ, ਮਤਲਬ ਕਿਹੜੇ ਕਿਹੜੇ ਢੰਗ ਤਰੀਕੇ ਨਾਲ ਮੰਨ ਕੇ ਚੱਲੋ ਪੰਜਾਬ ਵਾਲੇ ਬੰਦੇ ਦੇਖੀ ਜਾਂਦੇ ਤੇ ਉਹਨਾਂ ਨੂੰ ਗਾਂ ਪਸੰਦ ਆ ਗਈ, ਇੱਕ ਆ ਗਈ, ਦੋ ਆ ਗਈ, ਤੇ ਉਹਨਾਂ ਨੂੰ ਮਤਲਬ ਯਾਰ ਤੇਰੇ ਤੇ ਕਿਵੇਂ ਵਿਸ਼ਵਾਸ ਕਰਨ?
ਹਾਂਜੀ ਬਾਈ ਜੀ ਵਿਸ਼ਵਾਸ ਕਰਨਾ ਤਾਂ ਵੇਖੋ ਜੀ ਉਹਨਾਂ ਦੀ ਮਰਜ਼ੀ ਹੈ, ਉਹਨਾਂ ਦੇ ਮਤਲਬ ਵਿਸ਼ਵਾਸ ਤੇ ਖਰਾ ਉਤਰਨਾ ਆਪਣਾ ਫਰਜ਼ ਹੈ।
ਠੀਕ ਹੈ, ਫਰਜ਼ ਬਣਦਾ, ਸਹੀ ਗੱਲ ਹੈ,
ਹਾਂਜੀ ਬਾਈ ਜੀ। ਪਹਿਲੀ ਗੱਲ ਤਾਂ ਮੈਂ ਕਹਿੰਦਾ ਕੋਈ ਬਾਈ ਆਪਣੀ ਵੀਡੀਓ ਵੇਂਦਾ, ਮੈਂ ਤਾਂ ਇਹ ਗੱਲ ਕਹਿੰਦਾ ਜਿਹੜੇ ਬੰਦੇ ਨੇ ਸੱਤਰ ਹਜ਼ਾਰ ਅੱਸੀ ਹਜ਼ਾਰ ਲੱਖ ਰੁਪਇਆ ਲਾਉਣਾ ਹੈ ਗਾਂ ਤੇ ਬਾਈ, ਉਹ ਬੰਦਾ ਪਹਿਲੀ ਗੱਲ ਤਾਂ ਵਿਜ਼ਿਟ ਕਰੇ ਬਾਈ ਯਾਰ।
ਲਾਉਣਾ ਹੈਗਾ। ਠੀਕ ਹੈ, ਠੀਕ ਹੈ,
ਮੇਨ ਗੱਲ ਤਾਂ ਇਹ ਹੈ, ਜਿਹਦੇ ਕੋਲ ਟਾਈਮ ਆ ਉਹ ਵੇਖ ਪਰਖ ਕੇ ਆਪਣਾ ਮਾਲ ਲੈ ਕੇ ਜਾਵੇ।
ਠੀਕ ਹੈ,
ਤੇ ਜੇ ਕੋਈ ਬੰਦਾ ਫਿਰ ਵੀ ਨਹੀਂ ਆ ਸਕਦਾ, ਫਿਰ ਵੀ ਆਪਾਂ ਫੁੱਲ ਜਿਹੜੀ ਆਨਲਾਈਨ ਆਪਣੀ ਕੋਈ ਵੀ ਗਾਂ ਜਾਊਗੀ ਵੀਰੇ, ਉਹਦੀ ਫੁੱਲ ਗਾਰੰਟੀ ਹੋਊਗੀ, ਥਣਾਂ ਦੀ ਗਾਰੰਟੀ ਹੋਊਗੀ, ਲੱਤ ਮਾਰਨ ਦੀ ਗਾਰੰਟੀ, ਭਾਰ ਪਿੱਛੇ ਦੀ ਸਾਰੀ ਗਾਰੰਟੀ ਹੋਊਗੀ ਵੀਰੇ।
ਠੀਕ ਹੈ, ਠੀਕ ਹੈ। ਮੰਨ ਕੇ ਚੱਲੋ ਇੱਥੋਂ ਗੱਡੀ ਕਰਾ ਲਈ ਤੁਸੀਂ, ਉੱਥੋਂ ਚੜਾਤਾ, ਇੱਥੋਂ ਚੜਾਤਾ ਪਸ਼ੂ, ਉੱਥੇ ਜਾ ਕੇ ਤੁਹਾਨੂੰ ਪੇਮੈਂਟ ਵੀ ਬੰਦਾ ਫੁੱਲ ਕਰਤੀ, ਤੇ ਜੇ ਉੱਥੇ ਜਾ ਕੇ ਮਤਲਬ ਥਣਾ ਥੁਣਾ ਦੀ ਚੈੱਕ ਕਰ ਲੇ ਤੇ ਫਿਰ ਅਗਲਾ ਵਾਪਸ ਚੜਾ ਦੇ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ। ਬਿਲਕੁਲ ਜੀ। ਇੱਕ ਗੱਲ ਕਹਿਣਾ ਚਾਹੂੰਗਾ ਬਾਈ ਜੀ, ਸਾਡੇ ਫਾਰਮ ਤੋਂ ਅਗਰ ਗਾਂ ਕੋਈ ਪਹਿਲਾਂ ਚੜੂਗੀ, ਆਨਲਾਈਨ ਚੜੂਗੀ, ਇੱਕ ਗੱਲ 'ਚ ਅਸੀਂ ਸਮਝੌਤਾ ਨਹੀਂ ਕਰਦੇ।
ਹਾਂ ਹਾਂ,
ਪੇਮੈਂਟ ਅਸੀਂ ਪਹਿਲਾਂ ਕਰਵਾਵਾਂਗੇ, ਠੀਕ ਹੈ ਬਾਈ ਜੀ।
ਠੀਕ ਹੈ। ਹਾਂ,
ਫਿਰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹਾਂਗੇ, ਅਗਰ ਸਾਡੀ ਉੱਥੇ ਜਾ ਕੇ ਕੋਈ ਵੀ ਗਾਂ ਕੋਈ ਦਿੱਕਤ ਆਉਂਦੀ ਕਿਸੇ ਬੰਦੇ ਨੂੰ, ਤੇ ਜੋ ਆਉਣ ਜਾਣ ਦਾ ਕਿਰਾਇਆ ਵੀਰੇ, ਇੱਕ ਸਾਈਡ ਦਾ ਕਿਰਾਇਆ ਉਹਨਾਂ ਦਾ ਹੋਊ, ਇੱਕ ਸਾਈਡ ਦਾ ਸਾਡਾ, ਸਾਡੀ ਗਾਂ ਪੁੱਠੀ ਭੇਜ ਸਕਦੇ, ਅਸੀਂ ਪੇਮੈਂਟ ਪੁੱਠੀ ਪਾ ਦੇ, ਇਹ ਗਰੰਟੀ ਹੈ ਵੀਰੇ ਆਨਲਾਈਨ।
ਠੀਕ ਹੈ। ਹੂੰ, ਠੀਕ ਹੈ, ਗਰੰਟੀ ਰਹੂ, ਪਰ ਜਿਹੜੀ ਗੱਲ ਹੈਗੀ ਖਰੀ ਹੈ।
ਹਾਂ ਖਰੀ ਹੈ, ਜਿਹੜਾ ਬੰਦਾ ਭਰਾ ਸਾਡਾ ਕੋਈ ਵੇਖ ਪਰਖ ਕੇ ਜਾਂਦਾ, ਉਹਦੀ ਫਿਰ ਕਾਹਦੀ ਗਰੰਟੀ ਬਈ, ਮਤਲਬ ਉਹਦਾ ਆ ਹੀ ਗਿਆ ਆਪਣੇ ਕੋਲੇ, ਜਿਹਨੂੰ ਆਪਾਂ ਆਨਲਾਈਨ ਵਿਸ਼ਵਾਸ ਤੇ ਦੇਵਾਂਗੇ ਉਹਦੀ ਆਪਣੀ ਫੁੱਲ ਗਰੰਟੀ ਰਹੂਗੀ ਵੀਰੇ, ਫੁੱਲ ਗਰੰਟੀ।
ਹਾਂ, ਸਹੀ ਗੱਲ ਹੈ, ਆ ਹੀ ਗਿਆ, ਫੁੱਲ ਗਰੰਟੀ ਰਹੂ। ਠੀਕ ਆ।
ਹਾਂਜੀ ਹਾਂਜੀ।
ਅੱਛਾ ਫਿਰ ਗੁਰਮੀਤ, ਰੇਟ ਜਿਹੜੇ ਰਹਿਣਗੇ ਅੱਜ, ਰੇਟ ਕਿਹੋ ਜਿਹੇ ਰਹਿਣਗੇ?
ਆ ਰੇਟ ਬਾਈ ਪੰਜਾਬ ਵਾਲੇ ਵੀਰਾਂ ਨੂੰ ਆਪੇ ਪਤਾ ਲੱਗ ਜਾਣਾ ਜਦੋਂ ਆਪਾਂ ਰੇਟ ਕੀਤੇ, ਤੋਹਫੇ ਹੀ ਆ ਰੇਟ ਕਾਹਦੇ ਆ।
ਠੀਕ ਹੈ, ਠੀਕ ਹੈ,
ਤੇ ਜਾਨਵਰ ਵੀ ਤੁਸੀਂ ਵੇਖੀ ਜਾਂਦੇ ਵੀ ਕਿੱਡੇ ਚੰਗੇ ਆਪਣੇ ਕੋਲੇ।
ਹਾਂ
ਤੇ ਰੇਟ ਵੀਡੀਓ ਦੇ ਵਿੱਚ ਬਾਈ ਕਮੈਂਟ ਕਰਕੇ ਦੱਸਣਗੇ ਬਾਈ ਦੇ ਰੇਟ ਗਲਤ ਹੈ ਕਿ ਸਹੀ ਹੈ।
ਸਹੀ ਹੈ।
ਹਾਂ ਬਾਈ, ਆਪਾਂ ਨਹੀਂ ਆਪਾਂ ਨਹੀਂ ਇਹ ਕਹਿਣਾ ਵੀ ਆਪਣੇ ਰੇਟ ਸਹੀ ਹੈ, ਲੇਕਿਨ ਭਰਾ ਦੱਸਣਗੇ ਰੇਟ ਗਲਤ ਹੈ ਕਿ ਸਹੀ ਹੈ।
ਅੱਛਾ ਠੀਕ ਹੈ, ਠੀਕ ਹੈ।
ਹਾਂਜੀ, ਆਪਣੀ ਹਾਂ ਪਹਿਲੀ ਵੀਡੀਓ ਬਾਈ ਆਪਣੀ, ਪਰ ਇਹ ਭਰਾ ਹੀ ਆਪਾਂ ਨੂੰ ਇਹ ਦੱਸਣਗੇ ਵੀ ਰੇਟ ਗਲਤ ਹੈ ਜਾਂ ਸਹੀ ਹੈ ਵੀਰੇ।
ਅੱਛਾ ਫਿਰ ਗੁਰਮੀਤ, ਫਿਰ ਆਪਾਂ ਬਾਹਲਾ ਟਾਈਮ ਨਾ ਲੱਗੇ। ਹਾਂ ਸਹੀ ਗੱਲ ਹੈ।
ਹਾਂਜੀ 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 ਬਾਈ, ਚਲੋ
ਅੱਛਾ ਫਿਰ ਚੱਲ ਗਏ ਫਿਰ, ਆ ਜਾਓ ਮਿੱਤਰੋ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਹਰਿਆਣੇ ਵਾਲੇ ਤੇ ਜਿਹੜੇ ਭਰਾ ਰਾਜਸਥਾਨ ਵਾਲੇ ਦੇਖਦੇ ਆ, ਤੇ ਕੱਲੀ ਕੱਲੀ ਗਾਂ ਦੇਖ ਕੇ ਗੌਰ ਨਾਲ ਤੁਸੀਂ ਇਹ ਜਿਹੜੇ ਹੈਗੇ ਨਾ ਵੀਡੀਓ ਦੇਖਿਓ, ਤੇ ਚੰਗੀ ਲੱਗੀ ਵੀਡੀਓ ਫਿਰ ਤੁਸੀਂ ਕਮੈਂਟ ਸ਼ੇਅਰ ਆਪੇ ਕਰ ਦਿਓ।
ਉਹ ਗਾਂ।
ਜਿਵੇਂ ਆਪਣੇ ਕੋਲੇ ਆਹ ਪਹਿਲੇ ਨੰਬਰ ਵਾਲੀ ਆਹ ਬਹਿੜ ਆ ਗਈ, ਇਸ ਬਹਿੜ ਦਾ ਸੂਆ ਦੱਸ ਬਈ।
ਹਾਂਜੀ ਬਾਈ, ਇਹ ਦੋ ਦੰਦ ਹੀ ਹੈ ਬਾਈ ਜੀ ਮੂੰਹ ਤੋਂ, ਪਹਿਲਾਂ ਸੂਈ ਹੈ ਵੀਰੇ।
ਠੀਕ ਹੈ, ਪਹਿਲਾਂ ਸੂਈ ਹੋਈ, ਮਗਰ ਕੀ ਹੈ ਬੱਚਾ?
ਹਾਂਜੀ ਹਾਂਜੀ। ਮਗਰ ਇਹਦੇ ਵੱਛੀ ਹੈ ਜੀ।
ਬੱਚੀ ਆ ਗਈ।
ਹਾਂਜੀ ਵੀਰੇ।
ਠੀਕ ਹੈ, ਬੱਚੀ ਆ ਗਈ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾ ਦੂ ਗੁਰਮੀਤ?
ਵੀਰੇ ਝੂਠ ਬੋਲਣ ਨੂੰ ਆਪਾਂ ਅਠਾਰਾਂ ਸਤਾਰਾਂ ਵੀਹ ਪੱਚੀ ਕਹਿ ਦਈਏ, ਉਹਦਾ ਫਾਇਦਾ ਨਹੀਂ ਗਾ।
ਠੀਕ ਹੈ,
ਇਹ ਜਿਹੜਾ ਹਿਸਾਬ ਦੀ ਇਹਦੀ ਬਣਤਰ ਹੈ, ਤੇ ਲਗਭਗ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਪਾ ਜਾਣਾ ਵੀਰੇ ਯਾਰ।
ਹਾਂ ਠੀਕ ਆ।
ਹਾਂਜੀ
ਪਹਿਲੇ ਸੂਈ ਮਤਲਬ ਵੀ ਆਪਾਂ ਅਠਾਰਾਂ ਕਿਲੋ ਦੁੱਧ ਮੰਨਦੇ ਆ।
ਹਾਂ ਵੀਰੇ, ਹਾਂ ਇਹ ਤਾਂ ਭਲੂਣ ਭਲਾਣਾ ਵੀਰੇ ਯਾਰ ਥਣਾ ਤੇ ਵੀ।
ਅੱਛਾ, ਪਹਿਲੇ ਸੂਈ ਨੂੰ ਮਤਲਬ ਦਿਨ ਕਿੰਨੇ ਹੋ ਗਏ ਨੂੰ?
ਹਾਂਜੀ ਵੀਰੇ। ਵੀਰੇ ਨਾਲੇ ਆਪਣੇ ਟਾਈਮ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਬਣਾਈ ਜਾਂਦੇ ਆ, ਤੇ ਤੜਕੇ ਵਾਲਾ ਡੰਗ ਦਾ ਦੁੱਧ ਕੱਢਿਆ ਖਾਲੀ ਵਹਿਣਾ ਸਾਰੀਆਂ ਵੀਰੇ ਆਪਣੀਆਂ।
ਹਾਂ ਠੀਕ ਆ,
ਆ ਸ਼ਾਮ ਵਾਲੇ ਟਾਈਮ ਤੇ ਜਿਹੜਾ ਟਾਈਮ ਤੁਸੀਂ ਨੋਟ ਕਰ ਲਿਓ ਵੀਰੇ ਜਿਹੜਾ ਹੈਗਾ।
ਠੀਕ ਆ। ਲੈ ਵੀ ਆਹ ਦੇਖ ਲਓ, ਥਣ ਲੇਵੇ ਦੀ ਚੈੱਕ ਕਰ ਲਓ।
ਹਾਂ ਵੀਰੇ, ਕੋਈ ਬਾਜ਼ਾਰ ਤੇ ਨਹੀਂ ਆਪਣੀਆਂ, ਦੁੱਧ ਰੋਕ ਕੇ ਨਹੀਂ ਆਪਾਂ ਵੀਡੀਓ ਬਣਾਉਣ ਲੱਗੇ।
ਸਮਝ ਗਿਆ ਗੱਲ ਮੈਂ।
ਹਾਂ ਵੀਰੇ,
ਅੱਛਾ ਗੁਰਮੀਤ, ਮੈਨੂੰ ਐ ਦੱਸ ਦੇ ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਅੱਸੀ ਪਚਾਸੀ ਕਰ ਦਈਏ, ਇਹ ਬਹੱਤਰ ਹਜ਼ਾਰ ਦੀ ਵੀਰੇ ਦੇਣੀ ਆਪਾਂ ਬੱਚੀ।
ਬਹੱਤਰ ਹਜ਼ਾਰ ਦੀ।
ਹਾਂਜੀ ਵੀਰੇ, ਮਾਨਤਾਨ ਵੀਰੇ ਤੁਸੀਂ ਜਿਵੇਂ ਕਹੋਗੇ ਕਰ ਲਾਂ, ਕੋਈ ਗੱਲ ਨਹੀਂ।
ਅੱਛਾ, ਮਾਨਤਾਨ ਹੋ ਜਾਊਗਾ। ਠੀਕ ਆ।
ਹਾਂਜੀ
ਅੱਛਾ ਜਿਵੇਂ ਆਪਣੇ ਕੋਲੇ ਦੂਜੇ ਨੰਬਰ ਦੇ ਉੱਤੇ ਆ ਗਈ ਆਹ ਸਿੰਗਾਂ ਵਾਲੀ ਬਹਿੜ, ਇਹ ਸਿੰਗਾਂ ਵਾਲੀ ਬਹਿੜ ਦਾ ਸੂਆ ਦੱਸੇਗਾ ਮੈਨੂੰ?
ਹਾਂਜੀ ਹਾਂਜੀ ਬਾਈ, ਇਹਦਾ ਸੂਆ ਬਾਈ ਜੀ ਪਹਿਲਾਂ ਹੀ ਹੈ, ਇਹ ਚਾਰ ਦੰਦ ਜੀ ਮੂੰਹ ਤੋਂ
ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ ਗਈ। ਪਹਿਲੇ ਸੂਏ ਮਤਲਬ ਕਿੰਨੇ ਕੁ ਦਿਨ ਕੱਢਦੀ ਹੈ ਕਿ ਸੂਈ ਹੋਈ ਹੈ?
ਨਾ ਵੀਰੇ, ਸੂਈ ਹੈ ਵੀ।
ਅੱਛਾ ਸੂਈ ਹੋਈ ਆ।
ਹਾਂਜੀ ਬਾਈ ਜੀ।
ਠੀਕ ਹੈ। ਲੈ ਵੀ ਆਹ ਦੇਖ ਲਓ, ਤਾਜੀ ਸੂਈ ਬਹਿੜ ਦਾ ਆਪਾਂ ਲੇਵਾ ਚੈੱਕ ਕਰਵਾਉਣ ਲੱਗਿਆ, ਹਜੇ ਤਾਂ ਬਾਦੀਆਂ ਬੁੱਦੀਆਂ।
ਹਾਂ ਠੰਡੀ ਹੈ ਵੀਰੇ ਬਿਲਕੁਲ, ਉਹ ਭਲੂਣ ਭਲਾਣਾ ਹੀ ਹੈ ਲੇਵੇ ਤੇ।
ਅੱਛਾ ਕੈ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਚਾਰ ਦਿਨ ਹੋ ਗਏ ਵੀਰੇ, ਇਹ ਚੌਦਾਂ ਲੀਟਰ ਬੋਲਾ ਤਿਆਰ ਹੈ ਵੀਰੇ।
ਕਿੰਨਾ ਮਤਲਬ ਬੌਲਾ ਹੋਣਾ ਇਹਦੇ ਥੱਲੇ? ਚੌਦਾਂ ਲੀਟਰ ਬੌਲਾ ਤਿਆਰ ਆ। ਠੀਕ ਹੈ, ਤੇ ਫਿਰ ਮੈਨੂੰ ਐ ਦੱਸ ਵੀ ਕਿੰਨਾ ਰੇਟ ਰਹੂ ਇਹਦਾ?
ਹਾਂਜੀ ਹਾਂਜੀ ਹਾਂਜੀ।
ਹਾਂ ਨਾ।
ਇਹਦਾ ਵੀਰੇ ਹਾਂ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ ਆਪਾਂ।
ਅੱਛਾ ਲੈ ਇੱਧਰ ਆ ਕੇ ਮਾੜਾ ਜਿਹਾ ਖੜਾ ਨਾ, ਅਸੀਂ ਦੁਬਾਰੇ ਦਿਖਾ ਦਈਏ ਥਣਾ ਤੋਂ ਸਾਥੋਂ। ਇਹ ਇੱਧਰ ਲੈ ਜਾ, ਇਹ ਆਹ ਦੇਖ ਲਓ ਮਿੱਤਰੋ, ਹੁਣ ਤੁਸੀਂ ਚੈੱਕ ਕਰ ਲਓ। ਲੈ ਵੀ ਆਹ ਹਰਿਆਣੇ ਵਾਲੇ ਗੁਰਮੀਤ ਕੋਲੋਂ ਪਚਵੰਜਾ ਹਜ਼ਾਰ ਰੁਪਏ ਦੀ ਮਿਲੂਗੀ।
ਖੜ ਖੜ।
ਲੈ ਜਾ ਕਰਾਂ ਗੁਰਮੀਤ, ਇਹ ਮੈਥੋਂ ਥੋੜਾ ਜਿਹਾ ਘਬਰਾਉਂਦੀ ਹੈ।
ਹਾਂਜੀ ਵੀਰੇ,
ਇਹ ਆਹ ਚੈੱਕ ਕਰ ਲਓ, ਚੌਦਾਂ ਕਿਲੋ ਦੁੱਧ, ਪਚਵੰਜਾ ਹਜ਼ਾਰ ਰੁਪਿਆ ਰੇਟ ਰਹੂਗਾ ਇਹਦਾ।
ਇਹ ਥਣਾਂ ਦੀ ਆਪਾਂ ਫੇਰ ਤੁਹਾਨੂੰ ਚੈੱਕ ਕਰਵਾ ਦਈਏ।
ਸੀਲ ਠੰਡੀ ਹੈ ਵੀਰੇ।
ਅੱਛਾ, ਜਿਵੇਂ ਆਪਣੇ ਕੋਲੇ ਮੰਨ ਕੇ ਚੱਲ ਗੁਰਮੀਤ, ਤੀਜੇ ਨੰਬਰ ਦੇ ਉੱਤੇ ਆ ਗਈ ਆਹ ਵਹਿੜ, ਇਸ ਵਹਿੜ ਦਾ ਸੂਆ ਦੱਸ ਮੈਨੂੰ।
ਹਾਂਜੀ ਵੀਰ ਜੀ। ਦੂਜਾ ਸੂਆ ਬਾਈ ਜੀ।
ਦੂਜਾ ਸੂਆ, ਇਹ ਸੂਈ ਹੋਈ ਹੈ?
ਹਾਂਜੀ ਹਾਂਜੀ। ਸੂਈ ਹੈ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪੰਜ ਦਿਨਾਂ ਦੀ ਸੂਈ ਹੈ ਬਾਈ ਜੀ।
ਪੰਜ ਦਿਨਾਂ ਦੀ ਸੂਈ ਆ ਗਈ ਇਹ।
ਹਾਂਜੀ ਹਾਂਜੀ।
ਠੀਕ ਆ, ਦੂਜਾ ਸੂਆ। ਦੁੱਧ ਬਾਈ ਫਿਰ ਇਹਦੇ ਥੱਲੇ
ਇਹ ਥੱਲੇ ਹੁਣ ਵੀਰੇ ਰਮਨਦੀਪ ਮੌਕੇ ਤੇ ਸੋਲਾਂ ਲੀਟਰ ਬੋਲਾ ਬੋਲਾ ਤਿਆਰ ਹੈ, ਤਿਆਰ ਵੀਰੇ।
ਸੋਲਾਂ ਲੀਟਰ ਬੋਲਾ ਬੋਲਾ। ਠੀਕ ਆ, ਤੇ ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਲੈਣ ਦੇਣੀ ਜਿਹੜੀ ਗੱਲ ਸੱਤਰ ਹਜ਼ਾਰ ਦੀ ਵਹਿੜ ਦੇ ਦਾਂਗੇ ਵੀਰੇ।
ਸੱਤਰ ਹਜ਼ਾਰ ਦੀ।
ਹਾਂਜੀ।
ਠੀਕ ਆ, ਲੈ ਇੱਕ ਮਿੰਟ ਇੱਧਰ ਫੇਰ ਸਾਨੂੰ ਤੋੜ ਕੇ ਦਿਖਾ ਦੇ, ਲੇਵੇ ਤੋਂ ਚੈੱਕ ਕਰਵਾ ਦਈਏ। ਆਹ ਦੇਖ ਲਓ ਥਣ ਲੇਵਾ ਜਿਹੜਾ ਹੈਗਾ ਜਮਾ ਫਿਕਸ, ਤੇ ਆਹ ਲੰਮੀ ਲੁੰਜੀ ਬੈਠ ਸੱਤਰ ਹਜ਼ਾਰ ਰੁਪਏ ਦੀ ਮਿਲੂਗੀ। ਇੱਧਰ ਲਿਆ ਕਰਾਂ ਬੰਨਦੇ, ਕੋਈ ਗੱਲ ਨਹੀਂ ਕਰਨੀ।
ਠੰਡੀ ਠੰਡੀ ਬਹੁਤ ਆ ਵੀਰੇ।
ਅੱਛਾ, ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਗਰ ਵੱਛੀ ਹੈ ਵੀਰੇ।
ਅੱਛਾ, ਬੱਚੀ ਹੈ। ਲੈ ਵੀ ਆਹ ਲੰਮੀ ਲੰਮੀ ਤੇ ਕੱਦ ਕਾਠ ਬਹੁਤ ਹੈ ਇਸ ਬਹਿੜ ਦਾ।
ਹਾਂਜੀ
ਗੁਰਮੀਤ ਕੋਲੇ ਆਇਓ ਤੁਸੀਂ ਐਲਨਾਬਾਦ ਦੇ ਵਿੱਚ, ਤੇ ਗਾਵਾਂ ਤੁਹਾਨੂੰ ਮੈਨੂੰ ਐਂ ਲੱਗਦਾ ਵੀ ਪਸੰਦ ਆਉਣਗੀਆਂ। ਯਾਰ ਮੈਨੂੰ ਐਂ ਦੱਸ ਗੁਰਮੀਤ, ਜਿਹੜੀ ਤੇਰੀ ਕੋਲੇ ਆਹ ਵਹਿੜ ਆ ਗਈ, ਯਾਰ ਲੰਮੀ ਕਿੰਨੀ ਹੈ ਇਹ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਬਹੁਤ ਚੰਗੀ ਹੈ, ਵੇਖੋ ਹਾਈਟ ਹੂਟ ਬਹੁਤ ਹੈ ਵੀਰੇ।
ਤੇ ਇਹ ਮੈਨੂੰ ਐਂ ਦੱਸ ਸੂਆ ਇਹਦਾ?
ਸੂਆ ਵੀਰੇ ਇਹਦਾ ਦੂਜਾ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹ ਸੂਈ ਰਾਤ ਹੀ ਸੂਈ ਹੈ ਵੀਰੇ ਯਾਰ।
ਮਗਰ ਬੱਚਾ ਅੰਦਰ ਬੈਠੇ ਆ ਬੱਚੇ, ਮੈਂ ਬੱਚੇ।
ਮਗਰ ਇਹਦੇ ਬੱਚਾ ਹੈ ਜੀ। ਹਾਂਜੀ, ਇਹ ਬੱਚੇ ਅੰਦਰ ਹੈ ਜੀ।
ਠੀਕ ਆ, ਰਾਤ ਦੀ ਸੂਈ ਆ ਗਈ ਇਹ।
ਹਾਂ ਵੀਰੇ।
ਮੇਰੇ ਕੰਨੀ ਲਿਆਈ ਇੱਧਰਲੇ ਪਾਸੇ। ਲੈ ਆਹ ਦੇਖ ਲਓ ਹੁਣ ਤੁਸੀਂ ਵੱਡੇ ਕੱਦ ਕਾਠ ਵਾਲੀ, ਲੈ ਚੈੱਕ ਕਰ ਲਓ ਹੁਣ ਤੁਸੀਂ, ਆਹ ਬਹਿੜ ਦਾ ਕੱਦ ਕਾਠ ਬਹੁਤ ਆ। ਗੁਰਮੀਤ ਫਿਰ ਮੈਨੂੰ ਐ ਦੱਸ ਵੀ ਕਿੰਨੇ ਦੁੱਧ ਵਾਲੀ ਬਹਿੜ ਆਪਾਂ ਕਹਾਂਗੇ ਇਹਨੂੰ?
ਦੁੱਧ ਵੀਰੇ ਅਸਲ ਗੱਲ ਹੈ ਥੋੜੀ ਸਫ਼ਰ ਤੋਂ ਆਈ ਸੀ ਵੜ, ਕੱਚੀ ਸੂਪੀ ਹੈ, ਇਹ ਟਾਈਮ ਨਹੀਂ ਇਹਦਾ ਪੂਰਾ ਹੋਇਆ ਵੜ ਦਾ।
ਹਾਂ ਠੀਕ ਆ,
ਇਹ ਵੜ ਦੇ ਪੱਚੀ ਛੱਬੀ ਲੀਟਰ ਵੀਰੇ ਦੁੱਧ ਕੱਢਿਆ ਵਾ।
ਠੀਕ ਆ।
ਹਾਂਜੀ ਵੀਰੇ।
ਤੇ ਹੁਣ ਕੀ ਰੇਟ ਰਹੂ ਇਹਦਾ?
ਵੀਰੇ ਇਹਦਾ ਉਵੇਂ ਮੁੱਲ ਜਿੰਨਾ ਇੱਕ ਦਸ ਪੰਦਰਾਂ ਕਰਦੀ ਫਾਇਦਾ ਨਹੀਂ ਉਹ ਗੱਲ ਦਾ ਵੀਰੇ।
ਠੀਕ ਹੈ, ਟਾਟਾ ਬਾਟਾ ਜਮਾ ਫਿਕਸ, ਜਮਾ ਹੀ ਕਰਦੇ ਬਸ ਜਮਾ।
ਪਚਾਨਵੇਂ ਹਜ਼ਾਰ ਦੀ ਵਹਿੜ ਦਿਆਂਗੇ ਵੀਰੇ। ਬਾਈ ਨੱਬੇ ਤੋਂ ਆਪਾਂ ਘੱਟ ਵੀਰੇ ਦੇਣੀ ਸੌ ਵੀ, ਨੱਬੇ ਦੀ ਫਿਕਸ ਹੈ ਵੀਰੇ।
Very good.
ਹਾਂਜੀ ਵੀਰੇ।
ਲੈ ਵੀ ਆਹ ਦੇਖ ਲਓ ਹੁਣ ਬਾਹਲੇ ਵੱਡੇ ਕੱਦ ਕਾਠ ਵਾਲੀ ਤੁਹਾਨੂੰ ਬਹਿੜ ਦਿਖਾਉਣ ਲੱਗਿਆ, ਤਾਜੀ ਸੂਈ ਨੱਬੇ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ ਆਹ ਬਹਿੜ। ਰੰਗ ਦੇਖ ਲਓ ਹੁਣ ਤੁਸੀਂ, ਨਾਲੇ ਲੇਵੇ ਲੂਵੇ ਦੀ ਵੀ ਆਪਾਂ ਨੇੜੇ ਕੈਮਰਾ ਲਾ ਦਈਏ, ਕੱਲਾ ਕੱਲਾ ਥਣ ਪਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਗੁਰਮੀਤ ਸਿੰਘ ਅੱਜ ਤਾਂ ਫੱਟੇ ਚੱਕੀ ਜਾਂਦਾ ਹੈ, ਪਹਿਲੀ ਵੀਡੀਓ ਆ ਤੇ ਮਾਨਤਾ ਨਹੀਂ ਕਰਨੇ ਆ ਕਹਿੰਦਾ।
ਹੋਰ ਬਾਈ ਨਹੀਂ ਮਾਣ ਹੀ ਹੈ ਵੀਰੇ ਸਾਰਿਆਂ ਦੇ ਭਰਾਵਾਂ ਦੇ।
ਕੱਦ ਕਾਠ ਵੀ ਬਹੁਤ ਆ ਤੇ ਲੇਵਾ ਵੀ ਜਿਹੜਾ ਹੈਗਾ ਚੰਗਾ ਤਿਆਰ ਕੀਤਾ ਹੋਇਆ। ਬਾਕੀ ਮਿੱਤਰੋ ਆਪਣਾ ਕੰਮ ਕੱਲਾ ਵੀਡੀਓ ਬਣਾ ਕੇ ਪਸ਼ੂ ਦਿਖਾਉਣ ਦਾ। ਇੱਥੇ ਆਇਓ ਤੁਸੀਂ ਬਾਈ ਗੁਰਮੀਤ ਕੋਲੇ, ਤੇ ਗੁਰਮੀਤ ਕੋਲੇ ਆ ਕੇ ਤੁਸੀਂ ਆਪਦੀ ਦੋ ਢੰਗ ਦੀ ਚਵਾਈ ਕਰਕੇ ਕੋਈ ਵੀ ਪਸ਼ੂ ਖਰੀਦ ਕਰ ਸਕਦੇ ਹੋ। ਮੈਨੂੰ ਐਂ ਦੱਸ ਦੇ ਸੋਹਣਿਆ ਸੱਜਣਾ, ਜਿਹੜੀ ਆਹ ਬਹਿੜ ਖੋਲੇਗਾ ਇਹਦਾ ਸੂਆ ਦੱਸ ਦੇ ਮੈਨੂੰ।
ਹਾਂ ਵੀਰੇ। ਇਹਦਾ ਸੂਆ ਵੀਰੇ ਤੀਜਾ ਹੈ ਓਰੀਜਨਲ।
ਤੀਜਾ ਸੂਆ ਓਰੀਜਨਲ, ਤੇ ਬੱਚਾ ਇਹਦੇ ਮਗਰ ਬੱਚਾ ਹੈਗਾ, ਜੇਰ ਹਜੇ ਪਈ ਨਹੀਂ, ਅੱਧਾ ਘੰਟਾ ਹੋਇਆ ਸੂਈ ਨੂੰ।
ਹਾਂ ਵੀਰੇ। ਵੱਛਾ ਹੈ ਵੀਰੇ ਇਹਦੇ ਮਗਰ। ਨਹੀਂ ਵੀਰੇ ਅੱਧਾ ਘੰਟਾ ਹੀ ਹੋਇਆ ਸੂਈ ਨੂੰ। ਹਾਂ ਹਾਂ ਹਾਂ।
ਠੀਕ ਆ, ਆਹ ਦਿਖਾਵਾਂ ਮੈਂ, ਆਹ ਦੇਖੋ ਲੈ ਹੁਣ ਤੁਸੀਂ।
ਆ ਤਾਂ ਵੀਰੇ ਹੁਣ ਬੱਚਾ ਹੀ ਚੱਟੀ ਜਾਂਦੀ ਹੈ, ਬੱਚਾ ਵੀ ਖੜਾ ਨਹੀਂ ਹੋਇਆ।
ਹਾਂ ਠੀਕ ਆ, ਤੇ ਇਹ ਮੈਨੂੰ ਐ ਦੱਸ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ?
ਦੁੱਧ ਪੱਚੀ ਲੀਟਰ ਪਾਊ ਵੀਰੇ ਰਮਨ।
ਲੈ ਵੀ ਆਹ ਪੱਚੀ ਕਿਲੋ ਵਾਲੀ ਤਾਜੀ ਸੂਈ ਬਹਿੜ ਦਿਖਾਉਣ ਲੱਗੇ ਆ ਆਪਾਂ, ਤੇ ਥਣ ਤਾਂ ਜਿਹੜਾ ਲੱਗਿਆ ਲੇਵੇ ਨੂੰ ਉਹ ਪੂਰਾ ਸੋਹਣਾ, ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ ਕੱਲੇ ਕੱਲੇ। ਇਹ ਆਹ ਦੇਖੋ ਹੱਥੀ ਚਵਾਈ ਵਾਲਾ ਥਣ ਲੱਗਿਆ। ਗੁਰਮੀਤ ਫਿਰ ਮੈਨੂੰ ਐਂ ਦੱਸ ਯਾਰ ਵੀ ਕੀ ਹਿਸਾਬ ਕਿਤਾਬ ਕਰੇਗਾ ਇਹਦਾ?
ਇਹਦਾ ਹਿਸਾਬ ਕਿਤਾਬ ਵੀਰੇ ਜਮਾਂ ਜੈਨ ਨਹੀਂ ਕਰ ਦਈਏ, ਜਮਾਂ ਫੱਟੇ ਚੱਕ ਦਈਏ ਵੀਰੇ।
ਜਮੀ ਫੱਟੇ ਚੱਕ ਦੇ। ਹਾਂ
ਮੁੱਲ ਤਾਂ ਇੱਕ ਦਸ ਕਰਦੇ ਆ, ਇਹ ਆਪਾਂ ਅਠਾਨਵੇਂ ਹਜ਼ਾਰ ਦੀ ਵਹਿੜ ਦੇਵਾਂਗੇ ਵੀਰੇ, ਅਠਾਨਵੇਂ ਹਜ਼ਾਰ ਦੀ ਦੇਵਾਂਗੇ।
ਹਾਂ, ਅਠਾਨਵੇਂ ਦੀ। ਜਾਂ ਤਾਂ ਅਠਾਨਵੇਂ ਲੱਗ ਗਿਆ, ਅਠਾਨਵੇਂ ਨੜਿਨਵੇਂ ਵਾਲਾ ਕੰਮ ਨਾ ਕਰ ਤੂੰ, ਜਾਂ ਤਾਂ ਪਚਾਨਵੇਂ ਕਰ ਲਾ।
ਚੱਲ ਬਾਈ ਤੇਰੇ ਕਹਿਣ ਤੇ ਪਚਾਨਵੇਂ ਹੀ ਆ, ਪਚਾਨਵੇਂ ਹਜ਼ਾਰ ਦੀ ਵਹਿੜ ਦਿਆਂਗੇ।
ਲੈ ਵੀ ਆਹ ਦੇਖ ਲਓ।
ਤੇ ਕਿਤੇ ਬਾਈ ਕੋਈ ਹੋਰ ਦਵੇ ਕਿਸੇ ਫਾਰਮ ਤੇ ਤੂੰ ਮੈਨੂੰ ਕਹਿ ਦੀ ਵੀਰੇ ਯਾਰ।
ਅੱਛਾ ਆ ਜਾ ਫਿਰ ਤੇਰਾ।
ਹਾਂ ਵੀਰੇ, ਫੁੱਲ ਗਾਰੰਟੀ ਹੈ, ਵੱਡੀ ਪੂਰੀ ਹੈ, ਵੇਖ ਲੈ ਤੂੰ।
ਠੀਕ ਆ ਗੱਲ। ਲੈ ਵੀ ਆਹ ਦੇਖ ਲਓ, ਇੱਧਰਲੇ ਪਾਸੇ ਬੱਚੇ ਬੈਠੇ ਜਿਹੜੇ ਸੂਈਆਂ ਹੋਈਆਂ ਨੇ। ਅੱਛਾ ਗੁਰਮੀਤ, ਜਿਵੇਂ ਆਪਾਂ ਮੰਨ ਕੇ ਚੱਲ ਜਿਹੜੀ ਕੋਲੇ ਆਹ ਬੈੜ ਖੋਲ ਕੇ ਰਾਮ, ਹਨੇਰਾ ਜਿਹਾ ਪੈਂਦਾ ਇੱਥੇ। ਇਹ ਵਹਿੜ ਜਿਹੜੀ ਤੂੰ ਖੋਲਦਾ ਹੁਣ, ਇਹਦਾ ਸੂਆ ਬਾਈ ਦੂਜਾ ਸੂਆ, ਠੀਕ ਆ।
ਕੋਈ ਨਹੀਂ ਵੀਰੇ, ਬਾਹਰ ਕਰ। ਦੂਜਾ ਸੂਆ ਵੀਰੇ। ਹਾਂਜੀ,
ਤੇ ਕਿੰਨੇ ਕੁ ਦਿਨ ਲੈ ਜੂਗੀ ਇਹ?
ਦਿਨ ਵੀਰੇ ਬਸ ਤਿਆਰੀ ਤੇ ਆ, ਮੰਨ ਲਓ ਇੱਕ ਲੈ, ਦੋ ਲੈ, ਚਾਰ ਦਿਨ ਲੈ।
ਠੀਕ ਆ। ਲੈ ਵੀ ਆਹ ਦੇਖ ਲਓ, ਦੋ ਚਾਰ ਦਿਨ ਬਾਕੀ ਆ ਤੇ ਲੇਵਾ ਜਿਹੜਾ ਹੈਗਾ ਬਾਹਲਾ ਸੋਹਣਾ ਤਿਆਰ ਕੀਤਾ। ਇਹ ਤੋਰ ਤਾਰ ਹੀ ਬੜੀ ਚੰਗੀ ਆ। ਤੇ ਕਿੰਨੇ ਦੁੱਧ ਕਿੰਨੇ ਦੁੱਧ ਵਾਲੀ ਰਹੂ ਗੁਰਮੀਤ ਇਹ?
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵੀਰੇ, ਵੇਖੋ ਦੁੱਧ ਵੀਰੇ ਵੀਹ ਬਾਈ ਕਿਲੋ ਤਾਂ ਪਾਊ ਪਾਊ ਖਲਾ, ਵੀਹ ਕਿਲੋ ਮਾਲਕਾਂ ਨੇ ਆਪਾਂ ਨੂੰ ਦੱਸ ਕੇ ਦਿੱਤੀ ਹੈ, ਆਪਾਂ ਅਠਾਰਾਂ ਕਹਿ ਕੇ ਦੇਣੀ ਭਰਾਵਾਂ ਨੂੰ, ਗੱਲ ਇਹ ਆ।
ਅੱਛਾ, ਅਠਾਰਾਂ ਮੰਨ ਲੈਣਾ। ਠੀਕ ਆ, ਅਠਾਰਾਂ ਮੰਨ ਕੇ ਤੇ ਫਿਰ
ਹਾਂ ਵੀਰੇ, ਅਠਾਰਾਂ ਕਹਿ ਕੇ ਦਿਆਂਗੇ, ਵੀਹ ਕੱਢੂ ਕਿਸੇ ਭਰਾ ਕੋਲੇ ਦੁਬਾਰੇ ਵੀ ਆਊਗਾ ਵੀਰੇ।
ਕੀ ਰੇਟ ਰਹੂ?
ਵੀਰੇ ਇਹਦਾ ਜੈਨੂਅਨ ਰੇਟ ਬਿਆਸੀ ਹਜ਼ਾਰ ਤੇ ਮਾਨਤਾਨ ਵਾਲੀ ਗੱਲ ਵੀ ਅੱਸੀ ਹਜ਼ਾਰ ਦੀ ਵੈੜ ਦੇ ਦੇ।
ਅੱਸੀ ਹਜ਼ਾਰ।
ਹਾਂ ਵੀਰੇ, ਗਰਮੀਆਂ ਦਾ ਤੋਹਫਾ ਵੀਰੇ।
ਠੀਕ ਹੈ, ਗਰਮੀਆਂ ਦਾ ਤੋਹਫਾ। ਲੈ ਜਾ ਕਰਾਂ ਇੱਕ ਵਾਰੀ ਤੋੜ ਕੇ ਸਾਨੂੰ ਫੇਰ ਦਿਖਾ ਦੇ। ਲੋ ਵੀ ਮਿੱਤਰੋ, ਆਹ ਦੇਖੋ, ਹਜੇ ਦੋ ਚਾਰ ਦਿਨ ਹਜੇ ਹੋਰ ਲੈਂਦੀ ਆ ਤੇ ਲੇਵਾ ਇਹ ਆ ਦੇ ਤਿਆਰੀ ਤੁਰੀ ਜਿਹੜੀ ਹੈਗੀ ਹਜੇ ਹੋਰ ਕਰਨੀ ਆ।
ਵੱਟੇ ਵਰਗੀ ਪਈ ਆ, ਵੇਖ ਲੈ ਵੀਰੇ ਚਾਰੇ ਪਾਸਿਓਂ। ਤਿਆਰੀ ਬੜੀ ਸੋਹਣੀ ਕਰੂਗੀ ਵੀਰੇ।
ਲਿਆ ਵੀ ਗੁਰਮੀਤ ਕਰਾਂ, ਦੂਰ ਆਇਆਂ ਦਾ ਅੱਜ ਆਪਣਾ।
ਇੱਕ ਬਾਈ ਆ ਵਿਖਾ ਦੀ, ਇਹਦੇ ਨਾ ਬੱਚੀ ਹੈ ਇੱਕ, ਉਹ ਚੱਲਦਾ ਨਹੀਂਗਾ, ਕਈ ਭਰਾ ਬਾਅਦ ਚ ਕਹਿ ਦਿੰਦੇ ਵੀ ਹਨਾ ਆ ਜ਼ਰੂਰੀ ਕਰ ਲੈ, ਇਹ ਗੱਲ ਵਿਖਾਓ।
ਠੀਕ ਆ ਗੱਲ ਇਹ। ਅੱਛਾ ਆ ਸੇ ਠੀਕ ਠੀਕ ਆ, ਵੈਰੀ ਗੁੱਡ ਵੈਰੀ ਗੁੱਡ।
ਹਾਂ ਵੀਰੇ, ਚੱਲਦਾ ਨਹੀਂਗਾ, ਇਹਦੀ ਗਾਰੰਟੀ ਹੈ। ਕੋਈ ਬੰਦਾ ਆਨਲਾਈਨ ਵੀ ਆਪਣੇ ਤੋਂ ਮੰਗਾ ਲੈਂਦਾ, ਉਹਦੀ ਗਾਰੰਟੀ ਰਹੂਗੀ ਵੀਰੇ।
ਠੀਕ ਆ, ਲੈ ਜਾ ਕਰਾਂ।
ਹਾਂਜੀ,
ਇਹ ਅੰਦਰਲੀ ਕਬੈੜ ਰਹੇਗੀ ਆਪਣੇ ਕੋਲੇ। ਅੱਛਾ ਗੁਰਮੀਤ, ਮੈਨੂੰ ਐਂ ਦੱਸ, ਖੜਾ ਹੀ ਇੱਥੇ ਕਰਾਂ ਇਹ ਵਹਿੜ ਨੂੰ, ਜਿਹੜੀ ਤੇਰੀ ਆਹ ਵਹਿੜ ਆ ਗਈ ਯਾਰ, ਇਹਦਾ ਸੂਆ ਦੱਸ ਮੈਨੂੰ।
ਸੂਆ ਦੂਜਾ ਰੌਣ ਵੀਰੇ।
ਅੱਛਾ ਦੂਜਾ ਸੂਆ, ਕਿੰਨੇ ਦਿਨ ਬਾਕੀ ਇਹਦੇ?
ਹਾਂਜੀ, ਦੇਣਾ ਤੇ ਪੰਦਰਾਂ ਬਾਕੀ ਹੈ ਵੀਰੇ।
ਪੰਦਰਾਂ ਦਿਨ ਬਾਕੀ।
ਹਾਂਜੀ ਵੀਰੇ, ਹਾਂ ਚੰਗੀ ਹੈ ਵੀਰੇ ਸਾਰੇ ਪਾਸਿਓਂ।
ਇਹ ਯਾਰ ਬਰੀਡ ਬਰੂਡ ਹੀ ਚੰਗੀ ਵਾਲੀ ਹੈ। ਤੇ ਮੈਨੂੰ ਐਂ ਦੱਸ ਕਿੰਨੇ ਦੁੱਧ ਵਾਲੀ ਰਹੂਗੀ?
ਦੁੱਧ ਵੀਰੇ ਤੇਈ ਚੌਵੀ ਲੀਟਰ ਕੱਢਿਆ ਵੈੜ ਨੇ।
ਤੇਈ ਚੌਵੀ।
ਹਾਂ, ਇਹ ਆਪਣੇ ਲੋਕਲ ਕਿਸੇ ਯਾਰ ਮਿੱਤਰ ਤੋਂ ਹੀ ਲਈ ਹੈ ਵੀਰੇ ਆਪਾਂ।
ਅੱਛਾ ਰਾਜਸਥਾਨ,
ਹਾਂ, ਬੜੀ ਤਸੱਲੀ ਤਸੱਲੀ ਰਾਜਸਥਾਨ ਮਾਲ ਵੀਰੇ। ਇੱਕ ਗੱਲ ਆਪਣਾ ਸਾਰਾ ਰਾਜਸਥਾਨ ਤੋਂ ਆਇਆ ਵਾ, ਇਹ ਗਾਰੰਟੀ ਰੂ ਵੀਰੇ ਆਪਣੀ।
ਠੀਕ ਹੈ ਗੱਲ। ਫਿਰ ਰਾਜਸਥਾਨ ਤਾਂ ਤੁਹਾਡੇ ਨੇੜੇ ਹੀ ਰਹਿ ਗਿਆ।
ਆ ਵੀਰੇ ਦਸ ਕਿਲੋਮੀਟਰ ਤੇ ਬੇਰਾਂ ਵਾਲੀ ਮੰਡੀ ਲੱਗਦੀ ਆਪਣੇ।
ਠੀਕ ਆ। ਲੈ ਵੀ ਆਹ ਦੇਖ ਲਓ ਮਿੱਤਰੋ, ਆਹ ਬੈੜ ਫੁੱਲ ਬਰੀਡ ਵਾਲੀ ਹੈਗੀ। ਤੇ ਮੈਨੂੰ ਐਂ ਦੱਸ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਲੈਣ ਦੇਣ ਹੀ ਰਹੂਗਾ ਨੱਬੇ ਹਜ਼ਾਰ ਰੁਪਇਆ।
ਨੱਬੇ ਹਜ਼ਾਰ ਲੈਣ ਦੇਣ ਆਹ ਘਟਾਵਾਂਗੇ ਅਸੀਂ, ਕੋਈ ਮਾਣ ਤਾਣ ਕਰਾਵਾਂਗੇ ਪੰਜਾਬ ਵਾਲੇ।
ਹਾਂ, ਲੈਣ ਦੇਣ ਇਹਦਾ ਲੈਣ ਦੇਣ ਹੀ ਰਹੂਗਾ ਵੀਰੇ। ਚਲੋ ਵੀਰੇ ਜਿੰਨਾ ਕੁ ਹੋਇਆ ਉਹ ਕਰ ਦਿਆਂਗੇ, ਬਾਕੀ ਬਾਹਲਾ ਜ਼ਿਆਦਾ ਫਰਕ ਨਹੀਂ ਯਾਰ ਹੁਣ ਆਪਾਂ ਇਹ ਇੱਕ ਦਸ ਪੰਦਰਾਂ ਕਰਦੀ ਫਾਇਦਾ ਨਹੀਂ ਵੀਰੇ।
ਅੱਛਾ ਮੈਨੂੰ ਐ ਠੀਕ ਆ,
ਬਾਕੀ ਤੁਸੀਂ ਵੀਡੀਓ ਕਵਰ ਕਰਦੇ ਆ, ਮੇਰੀ ਪਹਿਲੀ ਵੀਡੀਓ ਕਵਰ ਕੀਤੀ ਹੈ, ਤੁਸੀਂ ਭਰਾ ਆਪ ਹੀ ਦੱਸ ਦਿਓ ਵੀਰੇ, ਬਾਕੀ ਆਪਣੇ ਭਰਾ ਦੱਸ ਦੇਣਗੇ।
ਠੀਕ ਹੈ ਭਰਾ ਦੱਸ ਦੇ।
ਹਾਂਜੀ
ਠੀਕ ਹੈ, ਇਹਨੂੰ ਅੰਦਰ ਲੈ ਜਾ ਇੱਕ ਵਾਰੀ। ਲੈ ਵੀ ਆਹ ਦੇਖ ਲਓ, ਹਜੇ ਪੰਦਰਾਂ ਦਿਨ ਬਾਕੀ ਆ, ਫਾਰਮ ਵਾਲੀ ਵਹਿੜ ਲੱਗਦੀ ਆ। ਇਹ ਆਹ ਦੇਖੋ ਹੁਣ ਤੁਸੀਂ ਲੇਵਾ ਲੂਵਾ ਚੈੱਕ ਕਰ ਲਓ, ਇਹ ਬੰਤਰ ਬੁੰਤਰ ਜਿਹੜੀ ਓਕੇ ਹੈਗੀ। ਮੈਨੂੰ ਐਂ ਦੱਸ, ਆ ਜਾ ਕਰਾ ਬੰਨ ਕੇ ਉਰਾਂ। ਅੱਛਾ ਗੁਰਮੀਤ, ਜੇ ਗੱਲ ਕਰਕੇ ਹੁਣ ਆਪਾਂ ਰੇਟ, ਤੇਰੇ ਫੋਨ ਨੰਬਰ ਦੀ, ਫੋਨ ਨੰਬਰ ਦੱਸ ਮੈਨੂੰ।
ਹਾਂਜੀ ਵੀਰੇ, ਫੋਨ ਨੰਬਰ ਬਾਈ ਜੀ ਮੈਂ ਦੱਸ ਦਿੰਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਵੀ ਜਿਹੜੀਆਂ ਵੀ ਆਪਣਾ ਸੌਦਾ ਜਿੰਨਾ ਜੇ ਫਾਈਨਲ ਰੇਟ ਆਪਣੇ ਜਿਹੜੇ ਆਪਾਂ ਕਹੀਏ ਬਰਾਬਰ ਦੇ ਰੇਟ ਆ ਵੀਰੇ, ਕੋਈ ਬੰਦਾ ਮਤਲਬ ਬਾਰਗੇਨਿੰਗ ਨਾ ਕਰੇ ਆਪਣੇ ਨਾਲ, ਇਹ ਬਰਾਬਰ ਦੇ ਰੇਟ ਆ।
ਠੀਕ ਹੈ,
ਤੇ ਆਪਣੀ ਇੱਕ ਗੱਲ ਆ ਵੀ ਜਿੱਥੇ ਵੀ ਜਿਹੜਾ ਸੌਦਾ ਆਪਣਾ ਹੋਊ ਪੰਜ ਸੌ ਰੁਪਏ ਛੋਟ ਕਰਾਂਗੇ ਵੀਰੇ, ਇੱਕ ਗਾਂ ਦੇ ਮਗਰ।
ਅੱਛਾ,
ਹਾਂ, ਹਰ ਗਾਂ ਦੇ ਮਗਰ ਜਿੱਥੇ ਸੌਦਾ ਹੋਊਗਾ ਪੰਜ ਸੌ ਰੁਪਇਆ ਮਾਨਤਾਨ ਕਰਾਂਗੇ।
ਪੰਜ ਸੌ ਰੁਪਿਆ ਮਾਨਤਾਨ।
ਮਾਨਤਾਨ ਵਾਲੀ ਗੱਲ ਆ ਵੀਰੇ, ਆਪਣੇ ਜਾਨਵਰਾਂ ਦੇ ਰੇਟ ਜਿਹੜੇ ਬਿਲਕੁਲ ਬਰਾਬਰ ਕੀਤੇ ਵੀਰੇ ਆਪਾਂ।
ਠੀਕ ਆ ਗੱਲ,
ਬਾਕੀ ਆਪਣੇ ਸਰੋਤੇ ਭਰਾ ਜਿੰਨੇ ਵੀਰ ਦਰਸ਼ਕ ਵੇਖੀ ਜਾਂਦੇ ਵੀਰੇ, ਇਹ ਸਾਰੇ ਦੱਸ ਦੇਣਗੇ ਆਪਾਂ ਨੂੰ।
ਦੱਸ ਦੇਣਗੇ।
ਹਾਂਜੀ ਹਾਂਜੀ ਵੀਰੇ।
ਠੀਕ ਆ, ਨੰਬਰ ਬੋਲ ਫਿਰ ਕਰਾਂ।
ਵੀਰੇ ਨੰਬਰ ਆਪਣਾ ਨੜਿਨਵੇਂ ਨੌਂ ਇੱਕ ਪੰਜ ਪੈਂਹਠ ਸੱਤ ਸੌ ਅਠਾਈ ਹੈ ਜੀ।
ਨੜਿਨਵੇਂ ਨੌ ਇੱਕ ਪੰਜ ਪੈਂਹਠ ਸੱਤ ਸੌ ਅਠਾਈ।
ਪੈਂਹਠ ਸੱਤ ਸੌ ਅਠਾਈ ਜੀ। ਹਾਂਜੀ ਹਾਂਜੀ ਬਾਈ ਜੀ,
ਠੀਕ ਆ ਗੁਰਮੀਤ। ਹਾਂ ਗੁਰਮੀਤ ਵੀਰੇ, ਬਹੁਤ ਬਹੁਤ ਧੰਨਵਾਦ ਕਰਦੇ ਆ ਤੇਰਾ।
ਧੰਨਵਾਦ ਜੀ।
ਤੇ ਲੋ ਵੀ ਮਿੱਤਰੋ, ਇਹ ਸੀ ਐਲਨਾਬਾਦ ਵਾਲਾ ਗੁਰਮੀਤ ਬਾਈ। ਤੇ ਜੇ ਗੱਲ ਕਰੀਏ ਹੁਣ ਮਿੱਤਰੋ ਆਪਾਂ ਇਧਰਲੇ ਪਾਸੇ ਖੜੀਆਂ ਗਾਵਾਂ ਦੀ, ਤੇ ਬਾਰ-ਬਾਰ ਕਹੀ ਗੱਲ ਉਹ ਜੀ ਮਾੜੀ ਹੋ ਜਾਂਦੀ ਹੈ। ਇੱਥੇ ਆਇਓ, ਆਪਦੀ ਤਸੱਲੀ ਕਰ ਲਿਓ, ਗਾਵਾਂ ਜਿਹੜੀਆਂ ਹੈਗੀਆਂ ਉਹ ਜਮਾ ਸਿਰਾ ਸੈੱਟ ਨੇ। ਕਿਵੇਂ ਲੱਗਿਆ ਬਾਈ ਦਾ ਕੰਮ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ।